ਇੱਕ ਪੁਰਾਣਾ ਸਾਡਾ ਬੇਲੀ ਹੁੰਦਾ ਸੀ, ਮਰ ਗਿਆ ਵਿਚਾਰਾ, ਮਰਡਰ ਹੋ ਗਿਆ ਉਹਦਾ, MLA ਸੀਗਾ।
ਅੱਛਾ।
ਤੇ ਖੱਬੀ ਪੱਗ ਬੰਨ੍ਹਦਾ ਸੀਗਾ, ਖੱਬੀ ਪੱਗ ਬੰਨ੍ਹਦਾ ਸੀ, ਬਸ ਨਾ ਇਹ ਨਾਂ ਲੈਣ ਵਾਲੀ ਗੱਲ ਹੀ ਹੋਈ ਹੈ, ਖੱਬੀ ਪੱਗ ਬੰਨ੍ਹਦਾ ਸੀਗਾ।
ਨਾ ਹੀ ਲੈ ਦਿਓ, ਨਾ ਹੀ ਲੈ, ਚਲੋ ਠੀਕ ਹੈ। ਹਾਂ, ਬੜੇ ਖੁਸ਼ ਦਿਲ ਇਨਸਾਨ ਸੀ।
ਹਿਸਟਰੀ ਦੇ ਵਿੱਚ ਇੱਕੋ ਹੀ MLA ਹੋਇਆ ਖੱਬੀ ਪੱਗ ਵਾਲਾ। ਅਤੇ ਮੈਂ ਹਾਂ ਨਹੀਂ, ਬਹੁਤ ਵਧੀਆ ਦਿਲਦਾਰ ਬੰਦਾ ਸੀਗਾ।
ਹੂੰ
ਚਲੋ ਮੈਂ DSP ਸੀਗਾ ਅਤੇ ਮੇਰੇ ਕੋਲ ਆ ਗਿਆ, ਮੈਂ ਚਾਹ ਪਾਣੀ ਪਿਆਇਆ, ਫਿਰ ਚਾਹ ਮੰਗਾ ਲਈ। ਉਹ ਜਿਵੇਂ ਆਪਣੇ ਹੁੰਦੀ ਆ ਟਰੇ ਜਿਹੀ ਬਣੀ ਹੁੰਦੀ ਆ ਉਹ ਕਾਜੂ ਬਦਾਮ ਵਾਲੀ, ਉਹਦੇ ਅੱਗੇ ਰੱਖਤੀ।
ਹੂੰ ਹੂੰ
ਚਲੋ ਉਹਨੂੰ ਫੋਨ ਆ ਗਿਆ, ਟੇਢਾ ਜਿਹਾ ਹੋ ਕੇ ਨਾ ਕੁੱਪੀ ਜਿਹੀ ਬਣਾ ਕੇ ਐਂ ਕਰਕੇ, ਉਹਦੀ ਆਦਤ ਸੀਗੀ, ਉਹ ਬਾਈ ਬਾਹਲੀ ਕਸੂਤੀ ਥਾਂ 'ਤੇ ਬੈਠਾ, ਬਾਅਦ 'ਚ ਗੱਲ ਕਰੀ, ਹੈ ਨਾ।
ਅੱਛਾ, ਹਾਂਜੀ, ਹੂੰ
ਮੈਂ ਵੀ ਹੱਸ ਪਿਆ, ਮੈਂ ਕਿਹਾ MLA ਸਾਹਿਬ ਐਡੀ ਕਿਹੜੀ ਕਸੂਤੀ ਥਾਂ ਹੈ, ਮੈਂ ਤਾਂ DSP ਦੇ ਦਫ਼ਤਰ ਬੈਠੇ ਹਾਂ, ਤੁਸੀਂ ਪਾਣੀ ਪੂਣੀ ਪੀ ਲਿਆ, ਆਪਾਂ ਠੰਡਾ ਪੀ ਲਿਆ, ਚਾਹ ਮੰਗਾਈ ਹੋਈ ਹੈ, ਕਾਜੂ ਪਿਆ, ਬਦਾਮ ਹੋਏ, ਕਸੂਤੀ ਥਾਂ ਕਿਵੇਂ ਹੋ ਗਈ? ਉਹ ਕਹਿੰਦਾ ਬਾਈ ਜੀ ਆਦਤ ਹੀ ਪਈ ਹੋਈ ਆ, ਕੀ ਕਰੀਏ। ਕਹਿੰਦਾ ਇਹ ਤੁਸੀਂ ਤਾਂ ਚਲੋ ਭਰਾ ਹੋ, ਕਹਿੰਦਾ ਇੱਕ ਵਾਰੀ ਮੈਂ ਕਿਤੇ ਪਾਠ ਦੇ ਭੋਗ 'ਤੇ ਗਿਆ,
ਹੂੰ
ਕਹਿੰਦਾ ਉੱਥੇ ਪਾਠ ਚੱਲੀ ਜਾਵੇ ਅਤੇ ਮੈਨੂੰ ਫੋਨ ਆਈ ਜਾਣ, ਅਤੇ ਮੈਂ ਦੋ ਤਿੰਨ ਵਾਰੀ ਕਹਿ ਤਾ, ਉਹ ਬਾਈ ਬਾਅਦ 'ਚ ਕਰੀ, ਬਾਹਲੀ ਕਸੂਤੀ ਥਾਂ 'ਤੇ ਬੈਠਾ।
ਹੂੰ
ਉਹ ਕਹਿੰਦਾ ਭਾਈ ਮੇਰੇ ਗਲ ਪੈ ਗਿਆ, ਕਹਿੰਦਾ ਗੱਲ ਵੀ ਸਹੀ ਹੈ ਵੀ ਕਸੂਤੀ ਥਾਂ ਵੀ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੈਠਾ ਹੈ, ਹਜ਼ੂਰੀ 'ਚ ਬੈਠਾ ਅਤੇ ਕਸੂਤੀ ਥਾਂ ਕਿਵੇਂ ਹੋ ਗਈ?
ਹੂੰ ਇਹ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਉੱਤੋਂ, ਉਹ ਕਈਆਂ ਨੂੰ ਆਦਤ ਹੀ ਹੁੰਦੀ ਹੈ।
ਕਹਿੰਦਾ ਆਦਤ ਹੁੰਦੀ ਹੈ। ਕਹਿੰਦਾ ਫਿਰ ਮੈਂ ਭਾਈ ਫੋਨ ਬੰਦ ਕਰਕੇ ਆਪਦਾ ਅਤੇ ਫਿਰ ਕਹਿੰਦਾ ਮੈਂ ਉੱਥੇ ਮਾਫੀ ਮੰਗ ਕੇ ਫਿਰ ਬੈਠਾ।
ਹਾਂਜੀ, ਬਾਹਲੀ ਖਸੂਤੀ ਹੁੰਦਾ।
ਕਹਿੰਦਾ ਉਹਨੂੰ ਆਦਤ ਸੀ ਬਾਹਲੀ ਕਸੂਤੀ ਥਾਂ 'ਤੇ ਬੈਠਾ। ਹਾਂ
ਅੱਛਾ, ਉਹ ਬੰਦਾ ਗਿਆ ਥੱਲੇ ਤੋਂ ਸੀ ਨਾ, ਉਹ ਸਾਰੇ ਉਹ ਗੱਲਾਂ ਹੀ ਸੀ।
ਹਾਂ, ਉਹੀ ਆਦਤ ਪਈ ਸੀ।